ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜਦੋਂ ਆਪਾਂ ਬਾਘੇ ਪੁਰਾਣੇ ਵਾਲੇ ਪਾਸੇ ਨੂੰ ਜਾਂਦੇ ਹਾਂ ਤਾਂ ਪੰਜ ਗਰਾਈ ਕਲਾਂ ਮੇਨ ਸੜਕ ਤੇ ਆਉਂਦਾ ਹੈ ਤੇ ਉੱਥੋਂ ਇੱਕ ਸੜਕ ਪਾੜਦੀ ਹੈ ਜਿਹੜੀ ਘਣੀਏ ਵਾਲੇ ਪਿੰਡ 'ਚ ਆਉਂਦੀ ਹੈ। ਬਰਾੜ ਡੇਅਰੀ ਫਾਰਮ ਆ ਦੋਸਤੋ ਇੱਥੇ, ਤੇ ਇਹਨਾਂ ਵੀਰਾਂ ਦਾ ਇੱਕ ਸ਼ੌਂਕੀਆ ਇਹ ਕਾਰੋਬਾਰ ਹੈ, ਇਹ ਕਿੱਤਾ ਹੈ। ਲਾਰਜ ਫਾਰਮ ਹੈ ਜਿੱਥੇ ਬਹੁਤ ਸਾਰੀਆਂ ਗਾਵਾਂ ਇਹ ਰੱਖਦੇ ਆ। PDFA ਮੇਲੇ ਦੇ ਵਿੱਚ ਤੁਸੀਂ ਬਹੁਤ ਵਾਰ ਇਹਨਾਂ ਨੂੰ ਮਿਲੇ ਹੋਵੋਗੇ, ਜਿਹੜੇ ਵੀਰ ਸ਼ੌਕੀਨ ਆ ਗਾਵਾਂ ਦੇ। ਅੱਜ ਦੀ ਵੀਡੀਓ 'ਚ ਇੱਕ ਇਹ ਵਹਿੜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ, ਇਹਦੀ ਡਿਟੇਲ ਤੁਹਾਨੂੰ ਮੈਂ ਦੱਸ ਦੂੰਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੋਰ ਕੇ ਵੀ ਦਿਖਾ ਦਿਆਂਗੇ ਕਿਉਂਕਿ ਬਾਈ ਆਪ ਨਹੀਂ ਹੈ ਤਾਂ ਇਹ ਵੀਰ ਆਪਣੇ ਨਾਲ ਹੈਲਪ ਕਰਨਗੇ ਗਾਂ ਨੂੰ ਤੋਰ ਕੇ ਦਿਖਾਉਣ 'ਚ। ਡਿਟੇਲ ਜਿਹੜੀ ਮੈਨੂੰ WhatsApp ਦੇ ਉੱਤੇ ਵੀਰ ਹੋਰਾਂ ਨੇ ਦੱਸੀ ਹੈ ਉਹ ਤੁਹਾਨੂੰ ਮੈਂ ਬੋਲ ਕੇ ਦੱਸ ਦੇਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਦਾ ਹੱਕ ਹੈ ਵੀ ਉਹ ਆ ਕੇ ਚੀਜ਼ ਦੇਖੇ, ਤਸੱਲੀ ਕਰੇ ਤੇ ਫਿਰ ਖਰੀਦੇ। ਦੋਸਤੋ, ਇਹ ਪਹਿਲਾ ਸੂਆ ਸੂਗੀ ਵੈੜ। ਜੇ ਇਹਦੇ ਆਪਾਂ ਪਿਓ ਦੀ ਗੱਲ ਕਰਦੇ ਹਾਂ ਤਾਂ ਇਹ ਮਿਲਰ ਪੀ ਦੀ ਵੈੜ ਆਪ ਹੈ। ਇਹਦੀ ਮਾਂ 40116 ਦੀ ਹੈ। ਇਹਦੀ ਮਾਂ ਦਾ ਜਿਹੜਾ ਦੁੱਧ ਹੈ ਉਹ ਦੋ ਟਾਈਮ ਦੀ ਚਵਾਈ ਦੇ ਉੱਤੇ 60-62 ਕਿਲੋ ਐਟ ਪ੍ਰੈਜ਼ੈਂਟ ਇਸ ਫਾਰਮ ਦੇ ਵਿੱਚ ਇਹਦੀ ਮਾਂ ਮੌਜੂਦ ਆ ਬਾਈ ਹੋਰਾਂ ਕੋਲ। ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ ਸੰਪਰਕ ਕਰ ਸਕਦੇ ਹੋ, ਰੇਟ ਫੋਨ ਤੇ ਹੈ। ਹਜੇ ਇੱਕ ਹਫਤਾ ਲਗਭਗ ਇਹਨੇ ਲੈ ਜਾਣਾ ਸੂਣ ਦੇ ਵਿੱਚ। ਤਿਆਰੀ ਹੋਰ ਸੋਹਣੀ ਫੜੂਗੀ, ਵੈਸੇ ਹੁਣ ਵੀ ਤਿਆਰੀ ਜਿਹੜੀ ਉਹ ਚੰਗੀ ਦਿਸਦੀ ਹੈ। ਬਿਲਕੁਲ ਫਿਕਸ ਅਡਰ ਦੇ ਵਿੱਚ ਇਹ ਵੈੜ ਤੁਸੀਂ ਦੇਖ ਸਕਦੇ ਹੋ। ਬਰੀਡਿੰਗ ਤੇ ਜਿਹੜੇ ਵੀਰ ਨੇ ਕੰਮ ਕਰਨਾ ਹੈ ਉਹਨਾਂ ਵਾਸਤੇ ਇਹ ਵਧੀਆ ਰਹਿਣੀ ਹੈ, ਕਿਉਂਕਿ ਇੱਕ ਫਾਰਮ ਦੀ ਬਰੀਡ, ਚੰਗੀ ਪ੍ਰੋਜਨੀ ਵਾਲੀ, ਚੰਗੀ ਯਾਨੀ ਮਦਰ ਦੀ ਇਹ ਅੱਗੇ ਵੈੜ ਹੈ। ਤੋਰ ਕੇ ਤੁਹਾਨੂੰ ਦਿਖਾਉਣੇ, ਖੋਲ ਲਓ ਬਾਈ। ਸੋ ਇੱਕ ਵੀਰ ਹੋਰ ਸ਼ਾਇਦ ਨਾਲ ਹੈਲਪ ਕਰੂਗਾ ਆਪਣੇ ਜੇ, ਕਿਉਂਕਿ ਇਹਦੇ ਰੱਸਾ ਅੱਜ ਹੀ ਪਾਇਆ, ਜੇ ਇਸੇ ਤਰ੍ਹਾਂ ਇਹਨੇ ਤੁਰ ਕੇ ਦਿਖਾਤਾ ਤਾਂ ਫਿਰ ਬਹੁਤ ਵਧੀਆ ਗੱਲ ਹੈ। ਤੁਹਾਨੂੰ ਐਵੇਂ ਜਿਹੜੀ ਉਹ ਵੈੜ ਦਿਖਾ ਦਿਆਂਗੇ। ਸਟਰਕਚਰ ਢਾਂਚਾ ਇਹਦਾ ਤੁਸੀਂ ਦੇਖ ਲਓ, ਹਵਾਨਾ ਬਿਲਕੁਲ ਫਿਕਸ ਹੈ। ਘੁਮਾ ਲਿਆ ਬਾਈ ਵਾਪਸ। ਸੋ ਇਸੇ ਫਾਰਮ ਦੇ ਵਿੱਚੋਂ ਦੋਸਤੋ ਇਹਨੂੰ, ਕਿਉਂਕਿ ਜਦੋਂ ਪਸ਼ੂ ਨਿਖੇੜ ਕੇ ਦਿਖਾਉਣਾ ਸੌਖਾ ਹੋ ਜਾਂਦਾ। ਗਾਵਾਂ ਸਾਰੀਆਂ ਬਾਕੀ ਆਪਦਾ ਪੱਠਾ ਨੀਰਾ ਖਾ ਰਹੀਆਂ, ਇਹਨੂੰ ਅਸੀਂ ਸਾਈਡ ਤੇ ਕੱਢਿਆ ਹੋਇਆ। ਉਹ ਇੱਕ ਆਸ ਹੈ ਵੀ ਸੋਹਣਾ ਦੁੱਧ ਦੇਊਗੀ। ਬਾਕੀ ਹਰੇਕ ਐਂਗਲ ਤੋਂ ਦੇਖਣਾ ਤੁਹਾਡਾ ਹੱਕ, ਉਹ ਤੁਸੀਂ ਆ ਕੇ ਪਾਸ ਕਰਨੀ ਹੈ ਵੈੜ। ਮੇਰਾ ਕੰਮ ਤੁਹਾਨੂੰ ਵੀਡੀਓ 'ਚ ਇਹ ਵੈੜ ਦਿਖਾਉਣ ਦਾ ਸੀ ਤੇ ਇਸ ਤਰੀਕੇ ਨਾਲ ਤੁਹਾਨੂੰ ਮੈਂ ਪ੍ਰੋਪਰ ਕੈਮਰੇ ਦੀ ਨਿਗਾਹ 'ਚ ਰੱਖ ਕੇ ਇਹਨੂੰ ਦਿਖਾਤਾ। ਉੱਤੋਂ ਸਟਰਕਚਰ ਦੀ ਚੌੜਾਈ ਬਹੁਤ ਸੋਹਣੀ ਦਿਸਦੀ ਹੈ, ਚੰਗੀ ਨਜ਼ਰ ਆਉਂਦੀ ਹੈ। ਸੋ ਇੱਕ ਹੀ ਨਗ ਦੋਸਤੋ ਇਸ ਵੀਡੀਓ 'ਚ ਵਿਕਰੀ ਵਾਲਾ ਸੀ ਤੇ ਉਹ ਤੁਹਾਨੂੰ ਵੈੜ ਇਹ ਦਿਖਾਉਣੀ ਸੀ।
ਸੋ ਫੇਰ ਇੱਕ ਵਾਰ ਤੁਸੀਂ ਦੇਖ ਲਓ। ਤੇ ਇੱਕ ਚੀਜ਼ ਧਿਆਨ ਚ ਲਿਆ ਜਾਂ ਦੋਸਤੋ, ਨਿੱਕੀ ਹੁੰਦੀ ਦੇ ਜਦੋਂ ਪਸ਼ੂ ਵੱਛੀਆਂ ਜਿਹੜੀਆਂ ਫਾਰਮ 'ਚ ਛੱਡੀਆਂ ਜਾਂਦੀਆਂ, ਉਦੋਂ ਕਈ ਵਾਰ ਚੈਨਲ ਜਿਹੜਾ ਉਹ ਉੱਤੋਂ ਦੀ ਲੰਘਦਿਆਂ ਤੋਂ ਮਰਾ ਲੈਂਦੇ ਆ ਪਸ਼ੂ। ਇਹ ਲੱਤ ਦੇ ਉੱਤੇ ਉਹ ਚੈਨਲ ਨਿੱਕੀ ਹੁੰਦੀ ਦੇ ਵੱਜਿਆ ਸੀਗਾ, ਵੈਸੇ ਕੋਈ ਦਿੱਕਤ ਨਹੀਂ, ਪਰ ਇਹ ਚੀਜ਼ ਤਾਂ ਦੱਸੀ ਹੈ ਵੀ ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ ਤੇ ਆ ਕੇ ਵੀ ਪਸ਼ੂ ਨੂੰ ਦੇਖਣਾ, ਜਿੱਦਾਂ ਦੀ ਚੀਜ਼ ਹੈ ਉਦਾਂ ਦੀ ਤੁਹਾਡੇ ਸਾਹਮਣੇ ਨਿਕਲੇ ਜਦੋਂ ਤੁਸੀਂ ਇੱਥੇ ਪਹੁੰਚੋ। ਠੀਕ ਹੈ ਵੀਰੇ, ਓਕੇ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਇੱਕ ਹੀ ਨਗ ਵਿਕਰੀ ਵਾਲਾ ਸੀ। ਮਿਹਰਬਾਨੀ।